ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਬਹੁਤ ਹੀ ਆਸਾਨ ਰੈਸਿਪੀ ਸਿਖਾਉਣ ਲੱਗੇ ਹਾਂ। ਅਸੀਂ ਤੁਹਾਨੂੰ ਸਿਖਾਵਾਂਗੇ ਜੀ ਖੱਟਾ ਮਿੱਠਾ ਕੱਦੂ। ਇਹ ਸਬਜ਼ੀ ਖੱਟੀ ਮਿੱਠੀ ਬਣਦੀ ਹੈ ਤੇ ਪਰਾਂਠੇ ਜਾਂ ਪੂਰੀਆਂ ਨਾਲ ਤਾਂ ਇਹ ਹੋਰ ਵੀ ਜ਼ਿਆਦਾ ਵਧੀਆ ਬਣਦੀ ਹੈ। ਇਹਦੇ ਲਈ ਜੀ ਆਪਾਂ ਕੱਦੂ ਲਿਆ ਏ, ਉਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਪਾਣੀ ਦੇ ਵਿੱਚ ਭਿਓ ਲਿਆ ਸੀ ਤਾਂ ਜੋ ਕਾਲਾ ਨਾ ਹੋਵੇ। ਨਾਲ ਆਪਾਂ ਪਿਆਜ਼, ਟਮਾਟਰ ਦਾ ਪੇਸਟ, ਇਮਲੀ ਦਾ ਪਾਣੀ ਤੇ ਨਾਲ ਆਪਾਂ ਚੀਨੀ ਲਈ ਹੈ ਜੀ। ਉਸ ਤੋਂ ਬਾਅਦ ਆਪਾਂ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਇਆ ਹੈ, ਵਿੱਚ ਆਪਾਂ ਕੜ੍ਹੀ ਵਾਲੇ ਮੇਥੇ ਪਾਏ ਨੇ ਜੀ। ਇਹਦੇ ਵਿੱਚ ਆਪਾਂ ਜੀਰਾ ਨਹੀਂ ਪਾਉਣਾ, ਕੜ੍ਹੀ ਵਾਲੇ ਮੇਥੇ ਪਾਣੇ ਆ। ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਪਾਏ ਨੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਹੁਣ। ਇਹ ਇੱਕ ਬਹੁਤ ਹੀ ਆਸਾਨ ਰੈਸਿਪੀ ਹੈ ਜੀ, ਬਹੁਤ ਸਾਰਾ ਕੰਮ ਕੁਮ ਨਹੀਂ ਕਰਨਾ ਪੈਂਦਾ ਇਹਦੇ ਵਿੱਚ। ਆਪਣੇ ਪਿਆਜ਼ ਥੋੜ੍ਹੇ ਜਿਹੇ ਜਦ ਭੁੰਨ ਜਾਣਗੇ, ਉਹ ਤੋਂ ਬਾਅਦ ਆਪਾਂ ਹਰੀ ਮਿਰਚ ਪਾਵਾਂਗੇ ਤੇ ਫਿਰ ਆਪਾਂ ਪਾਵਾਂਗੇ ਜੀ ਟਮਾਟਰਾਂ ਦਾ ਪੇਸਟ। ਤੁਸੀਂ ਬਰੀਕ ਬਰੀਕ ਕੱਟ ਕੇ ਟਮਾਟਰ ਵੀ ਪਾ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਝ ਜਿਹੜੇ ਨਾਰਮਲ ਆਪਣੇ ਮਸਾਲੇ ਹੁੰਦੇ ਨੇ, ਜਿਵੇਂ ਕਿ ਹਲਦੀ, ਨਮਕ ਤੇ ਮਿਰਚ, ਇਹ ਸਭ ਪਾਵਾਂਗੇ ਜੀ। ਮਿਰਚ ਤੇ ਨੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਣਾ ਹੈ ਜੀ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਇਹਦੇ ਨਾਲ ਜਿਹੜਾ ਮਸਾਲਾ ਹੈ ਉਹ ਆਪਣਾ ਜ਼ਿਆਦਾ ਜਲਦੀ ਭੁੰਜੇਗਾ। ਪਾਣੀ ਪਾ ਕੇ ਆਪਾਂ ਮਸਾਲੇ ਦੇ ਤੇਲ ਛੱਡਣ ਤੱਕ ਇਹਨੂੰ ਪਕਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਤਾਂ ਬਿਲਕੁਲ ਹੀ ਤਿਆਰ ਹੈ ਜੀ। ਹੁਣ ਮਸਾਲਾ ਆਪਣਾ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਕੱਦੂ। ਇਹਨੂੰ ਪੇਠਾ ਵੀ ਕਹਿੰਦੇ ਨੇ ਕਈ ਜਾਣੇ। ਆਪਾਂ ਇਹਨੂੰ ਥੋੜ੍ਹਾ ਬਰੀਕ ਬਰੀਕ ਕੱਟ ਲਿਆ ਸੀਗਾ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਹਲੇ ਕੁਛ ਵੀ ਨਹੀਂ ਪਾਉਣਾ ਹੈ ਜੀ। ਜਿਹੜਾ ਆਪਣਾ ਇਮਲੀ ਜਾਂ ਚੀਨੀ ਆ, ਉਹ ਸਭ ਆਪਾਂ ਬਾਅਦ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਇਹਨੂੰ ਤਕਰੀਬਨ 2 ਸੀਟੀਆਂ ਲਵਾਵਾਂਗੇ ਜੀ। 2 ਸੀਟੀਆਂ ਦੇ ਵਿੱਚ ਤੁਸੀਂ ਦੇਖੋਗੇ ਵੀ ਤੁਹਾਡਾ ਜਿਹੜਾ ਕੱਦੂ ਹੈ ਉਹ ਚੰਗੀ ਤਰ੍ਹਾਂ ਗਲ ਚੁੱਕਿਆ ਹੋਏਗਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਥੋੜ੍ਹੀ ਦੇਰ ਇੱਦਾਂ ਹੀ ਆਂਚ ਲਵਾਵਾਂਗੇ ਜੀ, ਤਾਂ ਕਿ ਇਹਦਾ ਜਿਹੜਾ ਪਾਣੀ ਹੈ ਉਹ ਸਾਰਾ ਸੁੱਕ ਜਾਵੇ ਤੇ ਬਹੁਤ ਹੀ ਵਧੀਆ ਗਾੜ੍ਹੀ ਗਾੜ੍ਹੀ ਸਬਜ਼ੀ ਤਿਆਰ ਹੋ ਜਾਵੇ। ਤਕਰੀਬਨ ਅਸੀਂ 10 ਮਿੰਟ ਇੱਦਾਂ ਹੀ ਰਝਾਇਆ ਸੀ ਜੀ। ਤੇ ਆਪਾਂ ਉਰੇ ਪਾਈ ਹੈ ਜੀ ਚੀਨੀ, ਕਿਉਂਕਿ ਇਹ ਖੱਟਾ ਮਿੱਠਾ ਹੁੰਦਾ ਹੈ ਤਾਂ ਚੀਨੀ ਇਹਦੇ ਵਿੱਚ ਪਾਣੀ ਬਹੁਤ ਜ਼ਰੂਰੀ ਹੈ। ਤੇ ਤੁਸੀਂ ਇਹ ਤੋਂ ਬਾਅਦ ਸਵਾਦ ਦੇਖਣਾ ਇਹਦਾ ਕਿੰਨਾ ਜ਼ਿਆਦਾ ਵੱਧ ਜਾਏਗਾ।
ਤੁਸੀਂ ਚੀਨੀ ਥੋੜ੍ਹੀ ਘੱਟ ਜ਼ਿਆਦਾ ਕਰ ਸਕਦੇ ਹੋ ਜੀ। ਨਾਲ ਹੀ ਆਪਾਂ ਪਾਇਆ ਹੈ ਇਮਲੀ ਦਾ ਪਾਣੀ, ਇਹ ਵੀ ਬਹੁਤ ਜ਼ਰੂਰੀ ਹੈ ਜੀ, ਇਹਦੇ ਨਾਲ ਇਹਦੇ ਵਿੱਚ ਖਟਾਸ ਆਏਗੀ। ਤੁਸੀਂ ਇੱਕ ਵਾਰ ਆਹ ਸਬਜ਼ੀ ਬਣਾ ਕੇ ਦੇਖਣਾ, ਤੁਹਾਡੇ ਘਰ ਦੇ ਬੱਚੇ ਇਹਨੂੰ ਬਹੁਤ ਹੀ ਸ਼ੌਂਕ ਨਾਲ ਖਾਣਗੇ ਅਤੇ ਉਹ ਮੁੜ ਕੇ ਕਦੇ ਵੀ ਨਹੀਂ ਕਹਿਣਗੇ ਵੀ ਅਸੀਂ ਕੱਦੂ ਨਹੀਂ ਖਾਣਾ। ਆਪਾਂ ਇਹਨੂੰ ਇਸ ਤੋਂ ਬਾਅਦ ਚੰਗੀ ਤਰ੍ਹਾਂ ਰਝਾਇਆ ਹੈ ਜੀ, ਸਾਰਾ ਕੁਛ ਆਪਸ 'ਚ ਰਚ ਮਿਚ ਗਿਆ ਹੈ। ਅਤੇ ਬਸ ਆਪਾਂ ਲਾਸਟ 'ਚ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਅਤੇ ਆਪਣੀ ਸਬਜ਼ੀ ਹੈ ਜਿਹੜੀ ਉਹ ਤਿਆਰ ਹੈ। ਤੁਸੀਂ ਇਹਨੂੰ ਪਰਾਂਠੇ ਨਾਲ ਜਾਂ ਫਿਰ ਪੂਰੀ ਨਾਲ ਬਣਾਉਣਾ, ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਜੀ। ਤੁਸੀਂ ਦੇਖ ਸਕਦੇ।